ਇਹ ਮਿਸਤਰੀ ਤੇ ਠੇਕੇਦਾਰ ਨਛੱਤਰ ਸਿੰਘ, ਪਿੰਡ ਪੰਨੀ ਵਾਲਾ ਫੱਤਾ, ਜਿਹੜਾ ਬਹੁਤ ਵੱਡੀਆਂ ਵੱਡੀਆਂ ਦੋ ਦੋ ਕਰੋੜ ਦੀਆਂ, ਤਿੰਨ ਤਿੰਨ ਕਰੋੜ ਦੀਆਂ ਕੋਠੀਆਂ ਪਾਉਂਦਾ ਤੇ ਛੋਟੀਆਂ ਕੋਠੀਆਂ ਵੀ ਪਾਉਂਦਾ। ਬਹੁਤ ਹੀ ਜ਼ਿਆਦਾ ਚੰਗਾ ਮਿਸਤਰੀ ਹੈ ਤੇ ਦੋ ਤਿੰਨ ਸੌ ਕੋਠੀ ਇਹਨੇ ਇਹ ਤੋਂ ਪਹਿਲਾਂ ਪਾਤੀ ਹੋਣੀ ਹੈ। ਤੇ ਜਿਹੜੇ ਇਹਦੇ ਨਾਲ ਵਰਕਰ ਹੁੰਦੇ ਆ, ਮਜ਼ਦੂਰ ਹੁੰਦੇ ਆ ਜਾਂ ਹੋਰ ਵੀ ਮਿਸਤਰੀ ਆਪਣੇ ਨਾਲ ਰੱਖਦਾ, ਉਹ ਵੀ ਬਹੁਤ ਵਧੀਆ, ਇੱਜ਼ਤਦਾਰ, ਚੰਗੇ ਚੰਗੇ ਘਰਾਣਿਆਂ ਦੇ ਹੈ ਤੇ ਬੜੇ ਹੀ ਢੰਗ ਨਾਲ ਤੇ ਬਹੁਤ ਸੋਹਣਾ ਇਹ ਕੰਮ ਕਰਦੇ ਆ ਸਾਰੇ ਤੇ ਕੰਮ ਬੜਾ ਹੀ ਛੇਤੀ ਇਹ ਨਿਬੇੜਦੇ ਆ ਤੇ ਸਸਤੇ ਵੀ ਹੈ, ਕਿਉਂਕਿ ਅੱਜ ਕੱਲ੍ਹ ਤਾਂ ਅਸਮਾਨ ਨੂੰ ਲੱਗੇ ਪਏ ਆ ਰੇਟ, ਪਰ ਇਹ ਸਸਤਾ ਕੰਮ ਵੀ ਕਰਦੇ ਆ ਤੇ ਕੰਮ ਵੀ ਬਹੁਤ ਸਿਰੇ ਦਾ ਕੰਮ ਕਰਦੇ ਆ, ਮਾੜਾ ਕੰਮ ਨਹੀਂ ਕਰਦੇ। ਤੇ ਠੇਕੇਦਾਰ ਨਾਲ ਨੰਬਰ 'ਤੇ ਤੁਸੀਂ ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ ਤੇ ਤੁਹਾਨੂੰ ਇਹ ਟਾਈਮ ਦੇ ਦੂਗਾ। ਤੇ ਇਹ ਤੋਂ ਕੰਮ ਕਰਵਾ ਕੇ ਵੇਖੋ ਵੀ ਕਿੰਨਾ ਸੋਹਣਾ ਇਹ ਠੇਕੇਦਾਰ ਤੇ ਨਾਲ ਆਪ ਖੁਦ ਕੰਮ ਕਰਦਾ। ਇਹ ਨਹੀਂ ਵੀ ਇਕੱਲੀ ਠੇਕੇਦਾਰੀ, ਨਾਲ ਕੰਮ ਵੀ ਕਰਦਾ ਆਪ ਤੇ ਆਪ ਮਿਸਤਰੀ ਵੀ ਨਾਲ ਲਾਉਂਦਾ। ਉਹੀ ਬੰਦੇ ਇਹਦੇ ਕੋਲੇ ਪੱਕੇ ਹੈ, ਕਿਉਂਕਿ ਬੰਦੇ ਬਿਲਕੁਲ ਵਧੀਆ ਕੰਮ ਵਾਲੇ ਤੇ ਇੱਜ਼ਤਦਾਰ ਇਹਦੇ ਕੋਲੇ ਬੰਦੇ ਆ ਸਾਰੇ। ਤੇ ਇਹੀ ਮਤਲਬ ਹੁੰਦਾ ਕਿ ਚੰਗੇ ਬੰਦੇ ਨਾਲ ਰੱਖੇ ਜਾਣ ਤੇ ਮਿਸਤਰੀ ਲੱਖਾ ਸਿੰਘ ਵੀ ਇਹਦੇ ਨਾਲ ਹਮੇਸ਼ਾ ਹੀ।
ਇਹ ਜਿਹੜਾ ਮਕਾਨ ਮੇਰਾ ਬਣ ਰਿਹਾ ਜੀ, ਇਹ ਮੇਰੇ ਦਾਦਾ ਜੀ ਸਰਦਾਰ ਗੁਰਮੇਲ ਸਿੰਘ ਜਟਾਣਾ ਤੇ ਮੇਰੇ ਸਵਰਗੀ ਪਿਤਾ ਜੀ ਸਰਦਾਰ ਕੁਲਦੀਪ ਸਿੰਘ ਜਟਾਣਾ ਤੇ ਮੇਰੇ ਚਾਚਾ ਜੀ ਸਰਦਾਰ ਦਲਜੀਤ ਸਿੰਘ ਜਟਾਣਾ ਬਿਜਲੀ ਬੋਰਡ ਤੋਂ ਜਈ ਨਾ ਹਨ, ਉਹਨਾਂ ਦੀ ਬਦੌਲਤ ਬਣ ਰਿਹਾ ਜੀ। ਉਹਨਾਂ ਨੇ ਸਾਨੂੰ ਕਮਾਈਆਂ ਕਰਕੇ ਦਿੱਤੀਆਂ। ਸਾਡਾ ਤਾਂ ਇਸ ਵਿੱਚ ਕੋਈ ਤਿਲ ਫੁੱਲ ਯੋਗਦਾਨ ਹੋਊਗਾ, ਪਰ ਉਹਨਾਂ ਦਾ ਸੰਪੂਰਨ ਯੋਗਦਾਨ ਆ ਜੀ। ਮੇਰੇ ਪਿਤਾ ਜੀ ਭਲਾ ਨਹੀਂ ਰਹੇ, ਪਰ ਉਹਨਾਂ ਦਾ ਯੋਗਦਾਨ ਇਹ 'ਚ ਪੂਰਾ ਜੀ। ਤੇ ਬਾਕੀ ਸਾਡੇ ਪਰਿਵਾਰ ਦਾ ਸਰਦਾਰ ਕਰਤਾਰ ਸਿੰਘ ਜਟਾਣਾ ਜੀ ਦੇ ਸਾਰੇ ਪਰਿਵਾਰ ਦਾ ਹੀ ਬਹੁਤ ਸਹਿਯੋਗ ਹੈ ਜੀ ਸਾਨੂੰ, ਤਾਂ ਜੋ ਅਸੀਂ ਸਾਰੇ ਅੱਜ ਇਕੱਠ 'ਚ ਇਕੱਠ ਵਿੱਚ ਰਹਿ ਰਹੇ ਹਾਂ। ਮਿਸਤਰੀ ਜੀ ਠੇਕੇਦਾਰ ਆਪਣਾ ਗੋਗੀ ਮਿਸਤਰੀ ਵੈਸੇ ਇਹਨੂੰ ਕਹਿ ਦਿੰਦੇ ਆ ਜੀ, ਠੇਕੇਦਾਰ ਨਛੱਤਰ ਸਿੰਘ ਇਹਨਾਂ ਦਾ ਨਾਮ ਹੈ।
ਨਸ਼ਾ
ਨਾਲ ਜਿਹੜੇ ਆਪਣੇ ਲੱਗੇ ਹੋਏ ਆ ਵਰਕਰ ਜੀ, ਇਹ ਵੀ ਪੂਰੇ ਕਾਮਯਾਬ ਆ, ਪੂਰੇ ਵਧੀਆ, ਕੋਈ ਨਸ਼ਾ ਨਹੀਂ ਇਹਨਾਂ ਨੂੰ ਜੀ, ਬਿਨਾਂ ਨਸ਼ੇ ਤੋਂ ਰਹਿਤ ਬੰਦੇ ਆ ਸਾਰੇ ਇਹਦੇ ਕੋਲੇ। ਮੈਂ ਤਾਂ ਕਹਿਣਾ ਕਿਸੇ ਨੇ ਮਕਾਨ ਪਕਾਉਣ ਬਣਾਉਣਾ ਜੀ ਤਾਂ ਗੋਗੀ ਮਿਸਤਰੀ ਨਸ਼ਾ ਠੇਕੇਦਾਰ ਨਛੱਤਰ ਸਿੰਘ ਨੂੰ ਜ਼ਰੂਰ ਇੱਕ ਵਾਰੀ ਤੁਸੀਂ ਪਹੁੰਚ ਕਰੋ। ਇਹਨਾਂ ਦੀ ਲੇਬਰ ਵੀ ਆ ਜਿਹੜੀ ਸਾਰੀ ਨਸ਼ੇ ਤੋਂ ਰਹਿਤ ਆ ਤੇ ਆਪ ਵੀ ਨਸ਼ੇ ਤੋਂ ਰਹਿਤ ਬੰਦੇ ਆ ਇਹ।
ਸਸਤੇ ਵੀ ਹੈ।
ਹਾਂ, ਬੜਾ ਫਰਕ ਹੈ ਜੀ ਇਹਨਾਂ ਦਾ ਦੂਜਿਆਂ ਨਾਲੋਂ ਰੇਟ ਦਾ। ਬਾਕੀ ਜੀ ਮੇਨ ਗੱਲ ਪਰਿਵਾਰਕ ਦੀ ਹੁੰਦੀ ਹੈ ਵੀ ਬੰਦੇ ਮਾੜੇ ਨਾ ਹੋਣ ਘਰੇ। ਅੱਜ ਕੱਲ੍ਹ ਯੋਗੀ ਇਹੋ ਜਿਹਾ ਚੱਲ ਪਿਆ, ਬੰਦੇ ਮਾੜੇ ਘਰੇ ਆਪਾਂ ਵਾੜ ਨਹੀਂ ਸਕਦੇ ਹਨਾ, ਸ਼ਰਾਰਤੀ ਅਨਸਰ ਹੋ ਗਏ ਤਾਂ ਕਰਕੇ।
ਹਾਂ।
ਜਿਹੜੇ ਇਹਨਾਂ ਨਾਲ ਮਜ਼ਦੂਰ ਆ ਜੀ ਸਾਰੇ ਹੀ ਚੰਗੇ ਪਰਿਵਾਰਾਂ ਚੋਂ ਬਿਲੋਂਗ ਕਰਦੇ ਆ ਵਿਚਾਰੇ, ਵੀ ਜਿਨ੍ਹਾਂ ਦੇ ਪਰਿਵਾਰਾਂ ਦਾ ਨਾਮ ਆ ਉਹ ਮਜ਼ਦੂਰ ਇਹਨਾਂ ਦੇ ਨਾਲ ਆ ਜੀ।
ਹੂੰ ਹੂੰ
ਇਹ ਬਹੁਤ ਵੱਡੀ ਗੱਲ ਹੁੰਦੀ ਹੈ ਜੀ।
ਹੂੰ, ਹੱਥ ਬਹੁਤ ਤੇਜ਼ ਹੈ ਇਹਨਾਂ ਦਾ।
ਹੱਥ ਬਹੁਤ ਤੇਜ਼ ਹੈ ਜੀ। ਪਿਛਲੀ ਸੱਤ ਤਰੀਕ ਤੋਂ ਇਹਨਾਂ ਨੇ ਵੇਖ ਲਓ ਤੁਸੀਂ ਅੱਜ ਸੱਤ ਹੋਈ ਹੈ, ਇੱਕ ਮਹੀਨੇ ਦੇ ਅੰਦਰ ਅੰਦਰ ਇਹਨਾਂ ਨੇ ਮੇਰਾ ਜਿਹੜਾ ਮਕਾਨ ਆ ਵੀ ਦੇਖ ਲਓ ਅੱਜ ਕਾਲਬ ਕਰ ਰਹੇ ਆ, ਵੀ ਮੈਨੂੰ ਲੱਗਦਾ ਵੀ ਦੋ ਦਿਨਾਂ 'ਚ ਲੈਟਰ ਤੇ ਕਰ ਦੇਣਗੇ, ਦੋ ਦਿਨਾਂ 'ਚ ਲੈਟਰ ਪਾ ਦੇਣਗੇ।
ਹੂੰ ਹੂੰ।